ਹਾਂਜੀ, ਅੱਜ ਦੁਪਹਿਰ ਦੀ ਚਾਹ ਵੇਲੇ ਇਹਨਾਂ ਨੂੰ ਲੱਗ ਆਈ ਭੁੱਖ ਤੇ ਇਹ ਮੈਨੂੰ ਕਹਿੰਦੇ, ਮੈਨੂੰ ਤਾਂ ਛੇਤੀ ਛੇਤੀ ਕੁਝ ਬਣਾ ਕੇ ਦੇ। ਤੇ ਮੈਂ ਸੋਚਿਆ ਇੰਨੀ ਛੇਤੀ ਕੀ ਬਣਾਇਆ ਜਾਵੇ, ਤਾਂ ਮੇਰੇ ਦਿਮਾਗ ਦੇ ਵਿੱਚ ਆਇਆ ਵੇਸਣ ਦੇ ਚੀਲੇ ਦਾ ਆਈਡੀਆ, ਜਿਹੜਾ ਕਿ ਬਹੁਤ ਹੀ ਜ਼ਿਆਦਾ ਈਜ਼ੀ ਹੁੰਦਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ। ਆਪਾਂ ਬੇਸਣ ਦਾ ਚੀਲਾ ਬਣਾਵਾਂਗੇ ਦੇਸੀ ਘਿਓ ਦੇ ਵਿੱਚ। ਤੁਸੀਂ ਕੋਈ ਵੀ ਘਿਓ ਜਾਂ ਕੋਈ ਵੀ ਓਲਿਵ ਆਇਲ ਯੂਜ਼ ਕਰ ਸਕਦੇ ਹੋਗੇ, ਪਰ ਅਗਰ ਦੇਸੀ ਘਿਓ ਯੂਜ਼ ਕਰਿਆ ਜਾਵੇ ਤਾਂ ਬਹੁਤ ਜ਼ਿਆਦਾ ਟੇਸਟੀ ਬਣਦਾ ਤੇ ਹੈਲਦੀ ਵੀ ਬਣਦਾ। ਤੇ ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਲਿਆਗਾ ਬੇਸਣ, ਤੁਸੀਂ ਆਪਣੇ ਹਿਸਾਬ ਦੇ ਨਾਲ ਐਡ ਕਰ ਸਕਦੇ ਹੋ। ਤੇ ਫਿਰ ਆਪਾਂ ਲਿਆਗਾ ਪਿਆਜ਼, ਇੱਕ ਟਮਾਟਰ ਤੇ ਥੋੜਾ ਜਿਹਾ ਹਰਾ ਧਨੀਆ। ਤੁਸੀਂ ਆਪਣੀ ਮਨਪਸੰਦ ਦੀ ਕੋਈ ਵੀ ਵੈਜੀਟੇਬਲ ਆ ਜਿਹੜੀ ਐਡ ਕਰ ਸਕਦੇ ਹੋਗੇ। ਆਪਾਂ ਪਿਆਜ਼, ਟਮਾਟਰ ਤੇ ਹਰਾ ਧਨੀਆ ਬੇਸਣ ਦੇ ਵਿੱਚ ਐਡ ਕਰ ਦਾਂਗੇ। ਤੇ ਫਿਰ ਆਪਾਂ ਐਡ ਕਰਾਂਗੇ ਇਹਦੇ ਵਿੱਚ ਆਪਣੇ ਮਸਾਲੇ। ਸਭ ਤੋਂ ਪਹਿਲਾਂ ਆਪਾਂ ਐਡ ਕਰੀ ਹੈਗੀ ਥੋੜੀ ਜੀ ਹਲਦੀ, ਫਿਰ ਆਪਾਂ ਪਾਵਾਂਗੇ ਥੋੜੀ ਜੀ ਲਾਲ ਮਿਰਚ, ਫਿਰ ਆਪਾਂ ਐਡ ਕਰਾਂਗੇ ਨਮਕ, ਤੇ ਫਿਰ ਆਪਾਂ ਥੋੜਾ ਜਿਹਾ ਗਰਮ ਮਸਾਲਾ ਵੀ ਇਹਦੇ ਵਿੱਚ ਪਾਵਾਂਗੇ। ਤੇ ਫਿਰ ਆਪਾਂ ਐਡ ਕਰਾਂਗੇ ਇਹਦੇ ਵਿੱਚ ਪਾਣੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾਗਾ। ਇਹਨੂੰ ਨਾ ਜ਼ਿਆਦਾ ਆਪਾਂ ਪਤਲਾ ਰੱਖਾਂਗੇ ਤੇ ਨਾ ਹੀ ਜ਼ਿਆਦਾ ਗਾੜ੍ਹਾ। ਤੇ ਇਹਦੇ ਵਿੱਚ ਪਾਣੀ ਪਾ ਕੇ ਆਪਾਂ ਨੇ ਇਸ ਤਰ੍ਹਾਂ ਦਾ ਜਿਹੜਾ ਆਪਾਂ ਨੇ ਘੋਲ ਤਿਆਰ ਕਰ ਲੈਣਾਗਾ। ਫਿਰ ਆਪਾਂ ਤਵੇ ਦੇ ਉੱਪਰ ਪਾਵਾਂਗੇ ਦੇਸੀ ਘਿਓ। ਚੰਗੀ ਤਰ੍ਹਾਂ ਤਵੇ ਦੇ ਉੱਪਰ ਆਪਾਂ ਦੇਸੀ ਘਿਓ ਲਗਾ ਦੇਣਾਗਾ। ਤੇ ਫਿਰ ਆਪਾਂ ਹੌਲੀ ਹੌਲੀ ਜਿਹੜਾ ਇਹ ਸਾਰਾ ਆਪਣਾ ਘੋਲ ਆ, ਇਹ ਆਪਾਂ ਇਹਦੇ ਤੇ ਪਾਵਾਂਗੇ। ਤੇ ਗੈਸ ਨੂੰ ਆਪਾਂ ਸਿਮ ਹੀ ਰੱਖਣਾਗਾ ਤਾਂ ਜੋ ਆਪਣਾ ਜਿਹੜਾ ਚੀਲਾ ਗਾ ਨਾ ਕਰੰਚੀ ਬਣੇ। ਸੋ ਚੀਲਾ ਜੀ ਆਪਣਾ ਬਣ ਕੇ ਤਿਆਰ ਆ, ਤੁਸੀਂ ਵੀ ਘਰੇ ਟਰਾਈ ਕਰ ਸਕਦੇ ਹੋ। ਅਸੀਂ ਸੌਸ ਲਈ ਆ, ਤੁਸੀਂ ਲੱਸੀ, ਦਹੀਂ ਜਾਂ ਚਾਹ ਕੁਝ ਵੀ ਲੈ ਸਕਦੇ ਹੋ। ਬਹੁਤ ਹੀ ਸੌਖੇ ਤਰੀਕੇ ਨਾਲ ਬਣਦਾ ਤੇ ਬਹੁਤ ਹੀ ਟੇਸਟੀ ਹੁੰਦਾਗਾ। ਪੇਜ ਨੂੰ ਫੋਲੋ ਤੇ ਲਾਈਕ ਜ਼ਰੂਰ ਕਰ ਲਿਓ।